ਮੇਰੇ ਪਿੱਛੇ ਮੌਜੂਦ ਇਹ ਸਾਰੇ ਉਹ ਲੋਕ ਨੇ ਜਿਹੜੇ ਨੌਕਰੀਆਂ ਦੀ ਭਾਲ ਦੇ ਵਿੱਚ ਲੜ ਰਹੇ ਨੇ। ਇੱਕ ਪਾਸੇ ਬੇਰੁਜ਼ਗਾਰ ਨੇ, ਦੂਜੇ ਪਾਸੇ ਸਰਕਾਰ ਦਾ ਡੰਡਾ ਹੈ ਜਿਹੜਾ ਕਿ ਇਹਨਾਂ ਦੇ ਉੱਪਰ ਅੱਤ ਦਾ ਚੱਲ ਰਿਹਾ ਹੈ।
ਡੇਢ ਸਾਲ ਤੋਂ ਐਜੂਕੇਸ਼ਨ ਮੰਤਰੀ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਅਸੀਂ ਚੰਡੀਗੜ੍ਹ ਜਾਂਦੇ ਹਾਂ, ਸਾਨੂੰ ਵਾਪਸ ਮੋੜ ਦਿੱਤਾ ਜਾਂਦਾਗਾ।
ਬਦਲਾਵ ਲੈਣਾ ਹੋਣਾ, ਬਾਨਵੇਂ ਦੇ ਬਾਨਵੇਂ ਐਮਐਲਏ ਸੀ ਉਹਨਾਂ ਨੂੰ ਚੁਣ ਕੇ ਦਿੱਤੇ ਸੀਗੇ। ਉਹਨਾਂ ਬਾਨਵੇਂ ਐਮਐਲਏ ਨੇ ਉਹਨੇ ਕੁਝ ਨਹੀਂ ਕੀਤਾ, ਲੁਧਿਆਣੇ ਵਾਲਾ ਕੀ ਕਰ ਦੂਗਾ?
ਚੋਂ ਬਹੁਤ ਸਾਥੀਆਂ ਨੂੰ ਪੁਲਿਸ ਨੇ ਚੱਕਿਆ, ਧੱਕੇ ਮੁੱਕੀ ਕਰੀਆਂ, ਬਹੁਤ ਭੈਣਾਂ ਦੇ ਨਾਲ ਧੱਕਾ ਹੋਇਆ ਜੁੰਡਿਆਂ ਤੋਂ ਫੜ ਕੇ।
ਬੈਨਰ ਲਾਏ ਜਾਂਦੇ ਨੇ ਵੱਡੇ ਵੱਡੇ ਵੀ ਅਸੀਂ ਪੰਜਾਹ ਪੰਜਾਹ ਹਜ਼ਾਰ ਨੌਕਰੀਆਂ ਦੇ ਰਹੇ ਹਾਂ, ਤੇ ਉਹ ਕੌਣ ਨੇ ਫੇਰ ਜਿਹੜੀਆਂ ਉਹ ਨੌਕਰੀਆਂ ਦਿੱਤੀਆਂ ਜਾ ਰਹੀਆਂ?
ਉਹ ਤਾਂ ਦੇਖੋ ਜੀ ਤੁਹਾਡੇ ਸਾਹਮਣੇ ਖੜੇ ਨੇ, ਪੰਜਾਹ ਹਜ਼ਾਰ ਪੁਲਿਸ ਵਾਲੇ ਸਾਨੂੰ ਰੋਕਣ ਵਾਸਤੇ ਇਕੱਠੇ ਕਰੇ ਨੇਗੇ।
ਇਹਨਾਂ ਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਵੜਨ ਨਹੀਂ ਦੇਣਾ, ਇਹਨਾਂ ਦੇ ਛਿੱਤਰ ਪੈਣੇ ਨੇ। ਉਹ ਨਹੀਂ ਕਹਿੰਦੇ ਹੁੰਦੇ ਸੀਗੇ ਭਗਵੰਤ ਮਾਨ ਕਹਿੰਦਾ ਢਲਾ ਤੋਂ ਢਲਾ ਹੋਤਾ ਹੈ, ਕਹਾਂ ਸੇ ਵੀ ਆ ਜਾਤਾ ਹੈ, ਉਹ ਹਾਲ ਇਹਨਾਂ ਨਾਲ ਹੋਣਾ।
ਮੁੱਖ ਮੰਤਰੀ ਨੇ ਸਾਨੂੰ ਦੋ ਵਾਰ ਮੀਟਿੰਗ ਦਾ ਦਿੱਤਾ ਲਾਰਾ ਲਾ ਕੇ ਸਾਨੂੰ। ਪਹਿਲਾਂ ਤਾਂ ਅਸੀਂ ਪੰਜਾਬ ਭਵਨ ਚੰਡੀਗੜ੍ਹ ਤੋਂ ਮੁੜੇ, ਉਸ ਤੋਂ ਬਾਅਦ ਸੈਕਟਰੀਏਟ ਤੋਂ ਅਸੀਂ ਵਾਪਸ ਮੁੜੇ।
ਮੀਟਿੰਗ ਹੋਈ ਨਹੀਂ?
ਨਹੀਂ ਜੀ, ਬਿਲਕੁਲ ਵੀ ਨਹੀਂ ਹੋਈ। ਉੱਥੇ ਹੀ ਬੈਠਾ ਸੀਗਾ ਜਿਹੜਾ ਸਿੱਖਿਆ ਮੰਤਰੀ, ਉੱਥੇ ਬੈਠਾ ਜਿਹੜੀ ਹੈ।
ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ ਯੂਐਸਏ ਵੇਖ ਰਹੇ ਹੋ ਤੁਸੀਂ। ਇਸ ਸਮੇਂ ਲੁਧਿਆਣਾ ਵੈਸਟ ਦੇ ਵਿੱਚ ਇਲੈਕਸ਼ਨ ਹੈ ਤੇ ਰੋਹ ਦੇਖ ਸਕਦੇ ਹੋ ਲੋਕਾਂ ਦਾ। ਲੋਕ ਆਪੋ ਆਪਣੀਆਂ ਮੰਗਾਂ ਲੈ ਕੇ ਇੱਥੇ ਪਹੁੰਚ ਰਹੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਵੱਡੀ ਗਿਣਤੀ 'ਚ ਲੋਕ ਨੇ ਇੱਥੇ। ਲੋਕਾਂ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਤੁਹਾਡੀਆਂ ਕਿਹੜੀਆਂ ਮੰਗਾਂ ਨੇ, ਕਿਹੜੀ ਤੁਹਾਡੀ ਜਥੇਬੰਦੀ ਆ, ਪਹਿਲਾਂ ਇਹ ਦੱਸੋ।
ਸਾਡੀ ਜਥੇਬੰਦੀ ਦਾ ਹੈਗਾ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ, ਜਿਸ ਦੇ ਵਿੱਚ ਟੈਟ ਪਾਸ ਯੂਨੀਅਨ ਤੇ ਓਵਰੇਜ ਪਚਵੰਜਾ ਪਰਸੈਂਟ ਸ਼ਰਤ, ਇਹਦੇ ਵਿੱਚ art and craft lecturer cadre.
ਕਿੰਨਾ ਅੰਕੜਾ, ਕੁੱਲ ਅੰਕੜਾ?
ਕੁੱਲ ਅੰਕੜਾ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਇੱਥੇ ਜਿਹੜੇ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਪਹੁੰਚੇ ਹੋਏ ਆ ਚਾਰ ਪੰਜ ਸੌ ਸਾਥੀ ਆ। ਤੇ ਉਸ ਤੋਂ ਬਾਅਦ ਕੀ ਆ ਕਿ ਊਂ ਜੇ ਪੰਜਾਬ ਦੇ ਵਿੱਚ ਦੇਖੀਏ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਬੇਰੁਜ਼ਗਾਰ ਆ, ਕਿਉਂਕਿ ਸਰਕਾਰ ਨੇ ਜਦੋਂ ਵੋਟਾਂ ਲਈਆਂ ਸੀ ਆਪਣ ਤੋਂ, ਵੋਟਾਂ ਇਹ ਕਹਿ ਕੇ ਲਈਆਂ ਸੀ ਕਿ ਭਾਈ ਸਿੱਖਿਆ ਤੇ ਸਿਹਤ ਦੇ ਵਿੱਚ ਚੇਂਜ ਕਰਾਂਗੇ, ਹਰ ਸਾਲ ਕੈਲੰਡਰ ਜਾਰੀ ਕਰਿਆ ਕਰਾਂਗੇ, ਪਰ ਸਾਢੇ ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਇੱਕ ਭਰਤੀ ਨਹੀਂ ਦਿੱਤੀ। ਜਿਹੜੀਆਂ ਭਰਤੀਆਂ ਨੇ ਉਹ ਸਾਰੀਆਂ ਕਾਂਗਰਸ ਸਰਕਾਰ ਦੀਆਂ ਨੇ।
ਤੇ ਬੋਰਡ ਜਿਹੜੇ ਪੰਜਾਹ ਪੰਜਾਹ ਹਜ਼ਾਰ ਨੌਕਰੀਆਂ ਦੇ ਲੱਗੇ ਨੇ ਉਹ ਕਾਹਦੇ ਨੇ?
ਆ ਜਿਹੜੇ ਫਿਰ ਆ ਬੈਠੇ ਨੇ ਸਾਰਿਆਂ ਨੂੰ ਮੈਂ ਕੈਮਰਾਮੈਨ ਨੂੰ ਕਹੂੰਗਾ, ਸਾਡੇ ਵਿੱਚੋਂ ਬੀਐਡ, ਐਮਏ ਦੋ ਦੋ ਐਮਫਿਲ ਨੇ, ਪੀਐਚਡੀਆਂ ਨੇ, ਬਹੁਤ ਬੇਰੁਜ਼ਗਾਰ ਨੇ। ਉਹ ਇੱਕ ਢੰਗ ਹੈਗਾ। ਅਸੀਂ ਕਹਿੰਦੇ ਹੈਗੇ ਡੇਢ ਸਾਲ ਤੋਂ ਐਜੂਕੇਸ਼ਨ ਮੰਤਰੀ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਅਸੀਂ ਚੰਡੀਗੜ੍ਹ ਜਾਂਦੇ ਹਾਂ, ਸਾਨੂੰ ਵਾਪਸ ਮੋੜ ਦਿੱਤਾ ਜਾਂਦਾਗਾ। ਇਹਨਾਂ ਨੇ ਜਦੋਂ ਵੋਟਾਂ ਲਈਆਂ ਸੀ ਕਿ ਸਿੱਖਿਆ, ਇਸ ਕਰਕੇ ਅਸੀਂ ਆਪਦੇ ਪੈਰ ਤੇ ਆਪ ਕੁਹਾੜਾ ਮਾਰਿਆ, ਇਹਨਾਂ ਨੂੰ ਵੋਟਾਂ ਪਾਈਆਂ। ਅਸੀਂ ਕਾਂਗਰਸ ਅਕਾਲੀਆਂ ਤੋਂ ਅੱਕ ਗਏ, ਪਰ ਇਹ ਉਦੋਂ ਵੀ ਗੰਦੀ ਸਰਕਾਰ ਆ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ। ਉਹ
ਤੁਹਾਡੀਆਂ ਮੰਗਾਂ ਤੁਹਾਡੀਆਂ ਮੰਗਾਂ ਕਿੰਨੇ ਸਮੇਂ ਤੋਂ ਅੜੀਆਂ ਹੋਈਆਂ ਨੇ, ਕਿੰਨਾ ਲੰਬਾ ਸਮਾਂ ਹੋ ਗਿਆ? ਇਹ ਸਰਕਾਰ ਤੋਂ ਹੀ ਨਹੀਂ ਜਾਂ ਪਹਿਲਾਂ ਵੀ ਸੀ?
ਇਹ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਲੈਕਚਰਰ ਦੀ ਨੋਟੀਫਿਕੇਸ਼ਨ ਜਾਰੀ ਕੀਤੀ, ਤਿੰਨ ਸੌ ਤਰਤਾਲੀ ਪੋਸਟਾਂ। ਉਹ ਦੋ ਹਜ਼ਾਰ ਬਾਈ ਦੇ ਵਿੱਚ ਫਾਰਮ ਭਰਾ ਲਿਆ। ਦੋ ਹਜ਼ਾਰ ਬਾਈ ਦੇ ਵਿੱਚ ਫਾਰਮ ਭਰਾ ਕੇ ਤੇਈ ਲੰਘ ਗਿਆ, ਚੌਵੀ ਲੰਘ ਗਿਆ, ਪੱਚੀ ਲੰਘ ਗਿਆ, ਅਪ੍ਰੈਲ ਦੇ ਵਿੱਚ ਸਾਢੇ ਤਿੰਨ ਸਾਲ ਹੋ ਗਏ, ਉਹ ਪੇਪਰ ਨਹੀਂ ਲਿਆ ਇਹਨਾਂ ਨੇ। ਸਾਡੀ ਮੰਗ ਇਹ ਆ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਸਾਡੀ ਕਾਬਲੀਅਤ ਦੇ ਅਨੁਸਾਰ ਸਾਡਾ ਪੇਪਰ ਲਿਆ ਜਾਵੇ, ਸਾਡੀ ਮਾਸਟਰ ਕੇਡਰ ਦੀ, ਲੈਕਚਰਰ ਦੀ ਤੇ ਜਿਹੜੀਆਂ ਬੇਤੁਕੀਆਂ ਸ਼ਰਤਾਂ ਨੇ ਉਹ ਹਟਾ ਕੇ ਸਾਨੂੰ ਭਰਤੀ ਦਿੱਤੀ ਜਾਵੇ।
ਹੁਣ ਇੱਥੇ ਕੀ ਕਹਿਣ ਆਏ ਹੋ ਲੋਕਾਂ ਨੂੰ, ਕਿਉਂਕਿ ਇੱਥੇ ਇਲੈਕਸ਼ਨ ਹੈ, ਇੱਥੇ ਲੋਕਾਂ ਨੂੰ ਕੀ ਸੁਨੇਹਾ ਦੇ ਰਹੇ ਹੋ?
ਅਸੀਂ ਲੋਕਾਂ ਨੂੰ ਸੁਨੇਹਾ ਦੇ ਰਹੇ ਹਾਂ, ਇਹਨਾਂ ਨੇ ਬੋਰਡ ਲਾਇਆ ਹੋਇਆ ਕਿ ਸਾਰਿਆਂ ਦਾ ਸਤਿਕਾਰ ਆ, ਵੋਟ ਸਾਨੂੰ, ਪਰ ਤੁਸੀਂ ਪਿੱਛੇ ਦੇਖ ਸਕਦੇ ਹੋ ਸਾਡੇ ਵਿੱਚੋਂ ਬਹੁਤ ਸਾਥੀਆਂ ਨੂੰ ਪੁਲਿਸ ਨੇ ਚੱਕਿਆ, ਧੱਕੇ ਮੁੱਕੀ ਕਰੀਆਂ, ਬਹੁਤ ਭੈਣਾਂ ਦੇ ਨਾਲ ਧੱਕਾ ਹੋਇਆ ਜੁੰਡਿਆਂ ਤੋਂ ਫੜ ਕੇ, ਬਹੁਤ ਸਾਡੇ ਤਿੰਨ ਚਾਰ ਸਾਥੀਆਂ ਨੂੰ ਅੱਧਾ ਪੌਣਾ ਘੰਟਾ ਬੱਸ ਦੇ ਵਿੱਚ ਬਿਠਾ ਕੇ ਰੱਖਿਆ। ਸਰਕਾਰ ਬਿਲਕੁਲ ਧੱਕਾ ਕਰ ਰਹੀ ਹੈ। ਜਿਹੜੀ ਸਰਕਾਰ ਦਿੱਲੀ ਤੋਂ ਹਾਰ ਗਈ, ਜੇ ਇੰਨੇ ਚੰਗੇ ਹੁੰਦੇ ਉੱਥੋਂ ਜਿੱਤ ਜਾਂਦੇ। ਹੁਣ ਇੱਥੇ ਵੋਟਾਂ ਕਰਕੇ ਢੰਗ ਕਰ ਰਹੇ ਨੇ ਕਿ ਅਸੀਂ ਪੰਜਾਹ ਹਜ਼ਾਰ ਨੌਕਰੀ ਦੇਤੀ, ਇੰਨੀ ਨੌਕਰੀ ਦੇਤੀ, ਪਰ ਅਸੀਂ ਕਹਿੰਦੇ ਸਾਡੇ ਨਾਲ ਆ ਕੇ ਡਿਬੇਟ ਕਰੇ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਪਰ ਇਹ ਖਾਸ ਆ, ਇਹ ਤਾਂ ਅਕਾਲੀ ਕਾਂਗਰਸ ਤੋਂ ਵੀ ਗਈ ਹੋਈ ਸਰਕਾਰ, ਗੁਜਰੀ ਸਰਕਾਰ ਆ ਗਈ। ਅਸੀਂ ਕਹਿੰਦੇ ਸਾਡੇ ਨਾਲ ਮੀਟਿੰਗ ਕਰੋ ਆ ਕੇ, ਇਹ ਸਾਨੂੰ ਟਾਈਮ ਨਹੀਂ ਦਿੰਦੇ।
ਅੱਛਾ ਅੱਛਾ ਹੁਣ ਚੰਡੀਗੜ੍ਹ ਸੈਕਟਰੀਏਟ ਵੀ ਖਾਲੀ ਹੈ, ਕਹਿੰਦੇ ਸਾਰੇ ਬੰਦੇ ਇੱਥੇ ਲਾਏ ਹੋਏ ਨੇ ਤੇ ਬਾਕੀ ਪੰਜਾਬ ਦੇ ਹਰੇਕ ਜਿਹੜਾ ਕਹਿ ਲਈਏ ਵਿਧਾਨ ਸਭਾ ਹਲਕਾ, ਉਹ ਤਕਰੀਬਨ ਸਾਰੇ ਬੰਦੇ ਇੱਥੇ ਨੇ। ਕੀ ਸਰਕਾਰ ਇੰਨੀ ਵਿਹਲੀ ਹੈ ਵੀ ਇੱਥੇ ਹੀ ਸਾਰਾ ਜ਼ੋਰ ਲਾਇਆ ਜਾ ਰਿਹਾ?
ਸਰਕਾਰ ਨੂੰ ਸਾਢੇ ਤਿੰਨ ਸਾਲਾਂ ਦੇ ਵਿੱਚ ਪਤਾ ਲੱਗ ਗਿਆ ਕਿ ਸਾਡੀ ਅਗਲੀ ਵਾਰ ਸਰਕਾਰ ਨਹੀਂ ਆਉਣੀ, ਇਸ ਕਰਕੇ ਹੁਣ ਇਹਨਾਂ ਦੇ ਮੰਤਰੀ ਚਾਹੇ ਹੁਣ ਐਮਐਲਏ ਹੋਣ, ਚਾਹੇ ਵਜ਼ੀਰ ਹੋਣ, ਚਾਹੇ ਮੁੱਖ ਮੰਤਰੀ ਆਪ ਹੋਵੇ, ਇਹ ਬੇਰੁਜ਼ਗਾਰ ਕੱਚੇ ਅਧਿਆਪਕ ਯੂਨੀਅਨ ਵਾਲੇ ਜਿੰਨੇ ਨੇ, ਇਹਨਾਂ ਦਾ ਅਧਿਕਾਰ ਆ, ਡੈਮੋਕ੍ਰੈਟਿਕ ਰਾਈਟ ਆ ਸਾਡਾ ਪ੍ਰੋਟੈਸਟ ਕਰਨਾ। ਇਹਨਾਂ ਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਵੜਨ ਨਹੀਂ ਦੇਣਾ, ਇਹਨਾਂ ਦੇ ਛਿੱਤਰ ਪੈਣੇ ਨੇ। ਉਹ ਵੀ ਕਹਿੰਦੇ ਹੁੰਦੇ ਸੀਗੇ ਭਗਵੰਤ ਮਾਨ ਕਹਿੰਦਾ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਵੀ ਆ ਜਾਤਾ ਹੈ, ਉਹ ਹਾਲ ਇਹਨਾਂ ਨਾਲ ਹੋਣਾ ਹੁਣ।
ਬਹੁਤ ਬਹੁਤ ਧੰਨਵਾਦ।
Thank you.
ਸੋ ਆਈਏ ਭੈਣਾਂ ਵੀ ਤੁਹਾਡੇ ਨਾਲ ਹੀ ਨੇ ਸਾਰੀਆਂ।
ਇਹ ਸਾਰੇ ਸਾਥੀ ਸਾਡੇ ਨਾਲ ਹੀ ਨੇ।
ਭੈਣੇ, ਕਿੱਥੋਂ ਆਏ ਹੋ ਤੁਸੀਂ ਸਾਰੇ?
ਪਟਿਆਲੇ ਤੋਂ।
ਪਟਿਆਲੇ ਤੋਂ। ਕਿੰਨੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ? ਇਸੇ ਸਰਕਾਰ 'ਚ ਤੁਹਾਡੀ ਮੰਗ ਉੱਠੀ ਹੈ ਜਾਂ ਪਹਿਲਾਂ ਵੀ ਸੀ?
ਸਾਡੀਆਂ ਮੰਗਾਂ ਤਾਂ ਜੀ ਦੇਖੋ ਪਿਛਲੀ ਸਰਕਾਰ ਤੋਂ ਵੀ ਇਹੀ ਸੀ ਤੇ ਆਈ ਇਸ ਸਰਕਾਰ ਤੋਂ ਵੀ ਇਹੀ ਨੇ। ਸਾਨੂੰ ਇਹ ਸੀ ਇਹ ਬਦਲਾਅ ਵਾਲੀ ਸਰਕਾਰ ਹੈ, ਸ਼ਾਇਦ ਸਾਡੀਆਂ ਮੰਗਾਂ ਦੀ ਸੁਣਵਾਈ ਕਰੂਗੀ। ਉਸ ਸਮੇਂ ਕੁਝ ਨਹੀਂ ਹੋਇਆ ਤਾਂ ਇਸ ਸਮੇਂ ਕੁਝ ਹੋਊਗਾ। ਇਹ ਬਦਲਾਅ ਵਾਲੀ ਸਰਕਾਰ ਹੈ, ਸਾਨੂੰ ਕੁਝ ਨਾ ਕੁਝ ਦਊਗੀ, ਪਰ ਇਹਨਾਂ ਨੇ ਸਾਨੂੰ ਡੰਡੇ ਮੁੱਕੇ ਤੇ ਆ ਸੜਕਾਂ ਤੇ ਰੁਲਣ ਤੋਂ ਇਲਾਵਾ ਹੋਰ ਕੁਝ ਨਹੀਂ ਦਿੱਤਾ।
ਹੂੰ ਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਇੱਕ ਪਾਸੇ ਬੈਨਰ ਲਾਏ ਜਾਂਦੇ ਨੇ ਵੱਡੇ ਵੱਡੇ ਵੀ ਅਸੀਂ ਪੰਜਾਹ ਪੰਜਾਹ ਹਜ਼ਾਰ ਨੌਕਰੀਆਂ ਦੇ ਰਹੇ ਹਾਂ, ਤੇ ਉਹ ਕੌਣ ਨੇ ਫੇਰ ਜਿਹੜੀਆਂ ਉਹ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ?
ਉਹ ਤਾਂ ਦੇਖੋ ਜੀ ਤੁਹਾਡੇ ਸਾਹਮਣੇ ਖੜੇ ਨੇ ਪੰਜਾਹ ਹਜ਼ਾਰ ਪੁਲਿਸ ਵਾਲੇ ਸਾਨੂੰ ਰੋਕਣ ਵਾਸਤੇ ਇਕੱਠੇ ਕਰੇ ਨੇਗੇ। ਸਾਨੂੰ ਆਹ ਦੇਖ ਲਓ, ਇੰਨਾ ਪੜਿਆ ਲਿਖਿਆ ਵਰਗ ਡੰਡੇ ਖਾਣ ਲਈ ਬੈਠਾ ਹੈ। ਸਾਨੂੰ ਕੋਈ ਸ਼ੌਕ ਨਹੀਂ ਹੈ ਸਵੇਰੇ ਉੱਠ ਕੇ ਆਪਣੇ ਮਾਪਿਓ ਦੀ ਛਤਰ ਛਾਇਆ ਤੇ ਨਿਕਲ ਕੇ ਸੜਕਾਂ ਤੇ ਰੁਲਣ ਦਾ। ਇੰਨੀਆਂ ਵੱਡੀਆਂ ਡਿਗਰੀਆਂ ਕਰਕੇ ਮਾਪਿਓ ਦਾ ਸੁਪਨਾ ਪੂਰਾ ਕਰਨ ਵਾਸਤੇ ਅਸੀਂ ਇੱਥੇ ਤੱਕ ਪਹੁੰਚੇ ਸੀ, ਪਰ ਸਾਨੂੰ ਇਹਨਾਂ ਨੇ ਧੱਕਿਆਂ ਤੋਂ ਇਲਾਵਾ ਹੋਰ ਕੁਝ ਨਹੀਂ ਦਿੱਤਾ।
ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਸਾਰੀ ਸਰਕਾਰ ਸੈਕਟਰੀਏਟ ਚੰਡੀਗੜ੍ਹ ਖਾਲੀ ਹੈ, ਬਾਕੀ ਸਾਰੇ ਵਿਧਾਨ ਸਭਾ ਹਲਕੇ ਜਿੱਥੇ ਜਿੱਥੇ ਇਹਨਾਂ ਦੀ ਸਰਕਾਰ ਹੈ ਉਹ ਸਾਰੇ ਵਿਧਾਨ ਸਭਾ ਹਲਕੇ ਸੁੰਨੇ ਛੱਡ ਕੇ, ਸੈਕਟਰੀਏਟ ਸੁੰਨੇ ਛੱਡ ਕੇ ਸਾਰਾ ਜ਼ੋਰ ਸਰਕਾਰ ਨੇ ਇੱਥੇ ਲਾਇਆ ਹੋਇਆ ਹੈ। ਕੀ ਲੱਗਦਾ ਇਹ ਵਾਲੀ ਸੀਟ ਇੰਨਾ ਜ਼ਿਆਦਾ ਬਦਲਾਅ ਲਿਆ ਦੂਗੀ ਜਿਹੜਾ ਇੱਥੇ ਇੰਨਾ ਜ਼ਿਆਦਾ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਇੱਥੋਂ ਜਿੱਤਣਾ ਚਾਹੀਦਾ ਸਾਡਾ?
ਦੇਖੋ ਜੀ, ਜੇ ਬਦਲਾਵ ਲੈਣਾ ਹੋਣਾ, ਬਾਨਵੇਂ ਦੇ ਬਾਨਵੇਂ ਐਮਐਲਏ ਸੀ ਉਹਨਾਂ ਨੂੰ ਚੁਣ ਕੇ ਦਿੱਤੇ ਸੀਗੇ, ਉਹਨਾਂ ਬਾਨਵੇਂ ਐਮਐਲਏ ਨੇ ਉਹਨੇ ਕੁਝ ਨਹੀਂ ਕੀਤਾ, ਲੁਧਿਆਣੇ ਵਾਲਾ ਕੀ ਕਰ ਲੂਗਾ? ਹੁਣ ਤੁਹਾਡੇ ਸਾਹਮਣੇ ਹੈ, ਜੇ ਇਹਨਾਂ ਨੇ ਕੁਝ ਕੀਤਾ ਹੁੰਦਾ ਤਾਂ ਇੰਨੀ ਵੱਡੀ ਆਬਾਦੀ ਜਿਹੜੀ ਹੈ ਤੁਹਾਡੇ ਸਾਹਮਣੇ ਉੱਥੇ ਸੜਕਾਂ ਦਾ ਨਾ ਰੂਬਰੂ ਹੁੰਦੀ। ਇੰਨੀ ਜੇ ਬਦਲਾਵ ਸਿਰਫ ਇੱਕ ਇਹ ਕੀ ਹੈ, ਇੱਕ ਤਰ੍ਹਾਂ ਦਾ ਬਦਲਾਵ ਕਹਿ ਕੇ ਇਹ ਕੀ ਕਰ ਰਹੇ ਨੇ, ਦੂਜੀਆਂ ਪਾਰਟੀਆਂ ਨੂੰ ਨੀਚਾ ਦਿਖਾ ਕੇ ਆਪਣੇ ਆਪ ਨੂੰ ਉੱਚਾ ਚੱਕ ਰਹੇ ਨੇ। ਪਰ ਦੇਖਿਆ ਜਾਵੇ ਤਾਂ ਸਭ ਤੋਂ ਗੰਦੀ ਸਰਕਾਰ ਇਹ ਨਿਕਲ ਕੇ ਆਈ ਹੈ। ਚਲੋ ਜੇ ਕਾਂਗਰਸ ਸਰਕਾਰ, ਅਕਾਲੀ ਸਰਕਾਰ ਦਾ ਮੈਂ ਸਮਰਥਨ ਨਹੀਂ ਕਰਦੀ, ਪਰ ਇੰਨਾ ਜ਼ਰੂਰ ਹੈ ਉਹ ਅਗਰ ਕੁਝ ਕਰ ਖਾਂਦੀ ਸੀਗੀ ਤਾਂ ਸਾਨੂੰ ਵੀ ਕੁਝ ਦਿੰਦੀ ਸੀਗੀ। ਪਰ ਇਹ ਸਰਕਾਰ ਜਦ ਦੀ ਆਈ ਹੈ, ਇਹ ਕਹਿੰਦੀ ਸੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਬੇਟੀਆਂ ਨੂੰ ਸਨਮਾਨ ਕਰਾਂਗੇ। ਹੁਣ ਦੇਖੋ ਬੇਟੀਆਂ ਦੇ ਸਨਮਾਨ ਚੁੰਨੀਆਂ ਤੱਕ ਸਾਡੇ ਬਾਲ ਖਿੱਚੇ ਜਾਂਦੇ ਨੇ, ਸਾਨੂੰ ਨਹੀਂ ਪਤਾ ਅਸੀਂ ਸਵੇਰ ਤੋਂ ਨਿਕਲਦੇ ਹਾਂ ਤੇ ਰਾਤ ਨੂੰ ਸਾਡੇ ਗੋਡੇ ਗਿੱਟੇ ਕਿੱਥੇ ਸੱਟ ਲੱਗਦੀ ਹੈ, ਜਾਂ ਸ਼ਾਮ ਨੂੰ ਜਦੋਂ ਦੇ ਵਾਪਸ ਜਾਂਦੇ ਹਾਂ ਸਿਰਫ ਸਾਨੂੰ ਇੱਕ ਉਮੀਦ ਹੁੰਦੀ ਹੈ ਵੀ ਅੱਜ ਅਸੀਂ ਧਰਨੇ ਤੇ ਗਏ ਹਾਂ, ਸ਼ਾਇਦ ਸਾਨੂੰ ਕੁਝ ਮਿਲ ਜਾਵੇ, ਪਰ ਸਿਰਫ ਨਮੋਸ਼ੀ ਤੋਂ ਇਲਾਵਾ ਸਾਨੂੰ ਕੁਝ ਨਹੀਂ ਮਿਲਦਾ।
ਮੀਟਿੰਗਾਂ ਦੀ ਗੱਲ ਕੀਤੀ ਹੋਊ, ਮੀਟਿੰਗ ਨਹੀਂ ਕਿਸੇ ਨਾਲ ਮਿਲੀ?
ਮੀਟਿੰਗ ਜੀ ਦੇਖੋ, ਅਸੀਂ ਹੁਣੇ ਪਿੱਛੇ ਜੇ ਬਾਰਾਂ ਤਰੀਕ ਨੂੰ ਚੰਡੀਗੜ੍ਹ ਜਾ ਕੇ ਆਏ ਹਾਂ। ਸਾਡੀ ਅਨੰਦਪੁਰ ਪਹਿਲਾਂ ਧਰਨਾ ਸੀਗਾ, ਇਸ ਤੋਂ ਪਹਿਲਾਂ ਸਿੱਖਿਆ ਮੰਤਰੀ ਨੇ ਸਾਨੂੰ ਦੋ ਵਾਰ ਮੀਟਿੰਗ ਦਾ ਦਿੱਤਾ ਲਾਰਾ ਲਾ ਕੇ ਸਾਨੂੰ। ਪਹਿਲਾਂ ਤਾਂ ਅਸੀਂ ਪੰਜਾਬ ਭਵਨ ਚੰਡੀਗੜ੍ਹ ਤੋਂ ਮੁੜੇ, ਉਸ ਤੋਂ ਬਾਅਦ ਸੈਕਟਰੀਏਟ ਤੋਂ ਅਸੀਂ ਵਾਪਸ ਮੁੜੇ।
ਮੀਟਿੰਗ ਹੋਈ ਨਹੀਂ?
ਨਹੀਂ ਜੀ, ਬਿਲਕੁਲ ਵੀ ਨਹੀਂ ਹੋਈ। ਉੱਥੇ ਹੀ ਬੈਠਾ ਸੀਗਾ ਜਿਹੜਾ ਸਿੱਖਿਆ ਮੰਤਰੀ, ਉੱਥੇ ਬੈਠਾ ਜਿਹੜੀ ਹੈ ਪ੍ਰੈਸ ਕਾਨਫਰੰਸ ਜ਼ਰੂਰ ਕਰ ਰਿਹਾ ਸੀ, ਪਰ ਉਹਨੇ ਇੰਨਾ ਉਹ ਸਮਝਿਆ ਜ਼ਰੂਰੀ ਨਹੀਂ ਸਮਝਿਆ ਕਿ ਸਾਡੇ ਨਾਲ ਆ ਕੇ ਦੋ ਮਿੰਟ ਸਾਡੇ ਜਿਹੜੇ ਦਰਦ ਹੈ ਉਹ ਸੁਣ ਲਏ ਜਾਣ। ਜੇ ਸ਼ਾਇਦ ਉਹ ਸਾਡਾ ਦਰਦ ਸੁਣ ਲੈਂਦੇ, ਸ਼ਾਇਦ ਇਹ ਸੀਟ ਇਹਨਾਂ ਨੂੰ ਮਿਲ ਵੀ ਜਾਂਦੀ, ਪਰ ਜਿਸ ਹਿਸਾਬ ਸਿਰ ਇਹਨਾਂ ਦਾ ਵਤੀਰਾ ਸਾਡੇ ਨਾਲ ਹੈ ਤਾਂ ਇਹ ਮੈਂ ਕਹਿੰਦੀ ਹਾਂ ਇਹ ਇੱਥੇ ਕਿਆ ਜਿਹੜੀ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈ ਉੱਥੇ ਵੀ ਇਹਨਾਂ ਨੂੰ ਇੰਨਾ ਨਮੋਸ਼ੀ ਦਾ ਸਾਹਮਣਾ ਕਰਨਾ ਪਵੇਗਾ ਔਰ ਇਹਨਾਂ ਨੂੰ ਨਮੋਸ਼ੀ ਕਰਨ ਦਾ ਸਾਹਮਣਾ ਅਸੀਂ ਕਰਾਵਾਂਗੇ। ਅੱਜ ਜਿੰਨੇ ਬੇਰੋਜ਼ਗਾਰ ਸਾਥੀ ਸਾਡੇ ਬੈਠੇ ਨੇ, ਇਹ ਸਭ ਸਾਡੇ ਨਾਲ ਨੇ। ਇਹਨਾਂ ਨੂੰ ਅਸੀਂ ਝਾੜੂ, ਫਿਰ ਅਸੀਂ ਇਹ ਸਾਨੂੰ ਝਾੜੂ ਦਿਖਾ ਰਹੇ ਨੇ ਨਾ, ਅਸੀਂ ਫਿਰ ਇਹਨਾਂ ਨੂੰ ਝਾੜੂ ਦਿਖਾ ਦਿਖਾ ਕੇ ਭਜਾਵਾਂਗੇ।
ਜੀ ਭੈਣੇ, ਪਰਿਵਾਰ ਪਰਿਵਾਰ ਵੱਲੋਂ ਕਿੱਦਾਂ ਦੀ ਗੱਲਬਾਤ ਹੁੰਦੀ ਹੈ ਜਦੋਂ ਇੱਦਾਂ ਧਰਨਿਆਂ 'ਚ ਆਉਂਦੇ ਹੋ? ਪਰਿਵਾਰ ਕੀ ਕਹਿੰਦਾ ਜਾਂ ਪਰਿਵਾਰ ਕੀ ਸੋਚਦਾ ਇਹ ਸਾਰੇ ਦੇ ਬਾਰੇ, ਏਦਾਂ ਤੁਹਾਨੂੰ ਸੰਘਰਸ਼ ਕਰਨਾ ਪੈਂਦਾ ਸੜਕਾਂ ਤੇ ਆ ਕੇ?
ਪਰਿਵਾਰ ਇਹੀ ਸੋਚਦਾ ਹੈ ਕਿ ਕਿੰਨੀਆਂ ਇੰਨੀਆਂ ਡਿਗਰੀਆਂ ਲੈ ਕੇ ਅਸੀਂ ਵਿਹਲੇ ਫਿਰਦੇ ਆ, ਤਾਂ ਪਰਿਵਾਰ ਤਾਂ ਸ- ਅਹ ਸਾਨੂੰ ਸਪੋਰਟ ਕਰਦਾ ਹੈ ਕਿ ਸਾਨੂੰ ਇਹ ਜੌਬ ਮਿਲਣੀ ਚਾਹੀਦੀ ਹੈ। ਅਸੀਂ ਬੇਰੁਜ਼ਗਾਰ ਫਿਰਦੇ ਆ, ਜਿੰਨੇ ਕਿ ਅਸੀਂ ਪੈਸੇ ਬਰਬਾਦ ਕਰ ਚੁੱਕੇ ਆ, ਜਿੰਨਾ ਅਸੀਂ ਸਮਾਂ ਪੜ੍ਹਾਈਆਂ ਤੇ ਲਗਾ ਚੁੱਕੇ ਆ, ਤੇ ਸਾਨੂੰ ਇਹਦਾ ਮੁੱਲ ਤਾਂ ਮਿਲਣਾ ਚਾਹੀਦਾ ਹੈਗਾ।
ਸੋ ਇੱਕ ਪਾਸੇ ਤਾਂ ਇਹੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੈਂ ਆਮ ਘਰ ਚੋਂ ਉੱਠਿਆ ਹੋਇਆ, ਆਮ ਘਰਾਂ ਚੋਂ ਸਰਕਾਰ ਚੱਲੂਗੀ, ਮੈਂ ਚੁੱਲ੍ਹਿਆਂ 'ਚ ਅੱਗ ਬਾਲਣੀ ਹੈ। ਤੁਹਾਡੇ ਚੁੱਲ੍ਹਿਆਂ 'ਚ ਅੱਗ ਸੌਖੀ ਬਲਦੀ ਹੈ?
ਚੁੱਲ੍ਹਿਆਂ 'ਚ ਅੱਗ ਤਾਂ ਕਿੱਥੋਂ ਬਾਲਣੀ ਆ, ਸਗੋਂ ਦੀ ਲੋਕਾਂ ਨੂੰ ਬਰਬਾਦ ਕਰਨ ਦੀ ਅੱਗ ਇਹ ਬਾਲੀ ਜਾ ਰਹੀ ਹੈਗੀ ਹਮੇਸ਼ਾ। ਭਗਵੰਤ ਮਾਨ ਨੇ ਵਾਅਦਾ ਕੀਤਾ ਸੀਗਾ ਕਿ ਹਰ ਸਾਲ ਅਸੀਂ ਕੈਲੰਡਰ ਬੇਰੁਜ਼ਗਾਰੀ ਦੂਰ ਕਰਾਂਗੇ, ਹਰ ਸਾਲ ਭਰਤੀ ਦਾ ਕੈਲੰਡਰ ਜਾਰੀ ਕਰਾਂਗੇ। ਲੱਗਦਾ ਉਹ ਕੈਲੰਡਰ ਹੀ ਨਹੀਂ ਛਪਿਆ ਇਹਨਾਂ ਦਾ। ਕਹਿੰਦਾ ਸੀ ਕੈਲੰਡਰ ਦੇਵਾਂਗੇ, ਉਹ ਕੈਲੰਡਰ ਪਤਾ ਨਹੀਂ ਕਿੱਥੇ ਗਿਆ ਹੈ, ਸਾਨੂੰ ਅੱਜ ਤੱਕ ਉਹ ਕੈਲੰਡਰ ਦਿਖਿਆ ਹੀ ਨਹੀਂ ਕਿਤੇ।
ਬਹੁਤ ਬਹੁਤ ਧੰਨਵਾਦ। ਸੋ ਇਹ ਹਾਲ ਹੈ ਸਿੱਖਿਆ ਕ੍ਰਾਂਤੀ ਦਾ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਮੌਜੂਦ ਇਹ ਸਾਰੇ ਉਹ ਲੋਕ ਨੇ ਜਿਹੜੇ ਨੌਕਰੀਆਂ ਦੀ ਭਾਲ ਦੇ ਵਿੱਚ ਲੜ ਰਹੇ ਨੇ। ਇੱਕ ਪਾਸੇ ਬੇਰੁਜ਼ਗਾਰ ਨੇ, ਦੂਜੇ ਪਾਸੇ ਸਰਕਾਰ ਦਾ ਡੰਡਾ ਹੈ ਜਿਹੜਾ ਕਿ ਇਹਨਾਂ ਦੇ ਉੱਪਰ ਅੱਤ ਦਾ ਚੱਲ ਰਿਹਾ ਹੈ। ਇੱਕ ਸੀਟ ਕਿਹੜੇ ਬਦਲਾਅ ਲਿਆ ਸਕਦੀ ਹੈ, ਤੁਸੀਂ ਆਪ ਸੋਚ ਸਕਦੇ ਹੋ। ਇੱਕ ਸੀਟ ਜਿੱਤਣ ਦੇ ਲਈ ਪੂਰੇ ਪੰਜਾਬ ਦਾ ਸਾਰਾ ਤੰਤਰ ਇੱਥੇ ਲੱਗਿਆ ਹੋਇਆ ਹੈ ਤੇ ਇਹਨਾਂ ਲੋਕਾਂ ਦੇ ਉੱਪਰ ਪੂਰਾ ਜ਼ੁਲਮ ਢਾਇਆ ਜਾ ਰਿਹਾ ਹੈ। ਇੱਕ ਬੱਸ ਖੜੀ ਆ, ਪਹਿਲਾਂ ਤੁਹਾਨੂੰ ਦਿਖਾਈ ਆ, ਉਸ ਬੱਸ ਦੇ ਵਿੱਚ ਤਕਰੀਬਨ ਸਾਰਿਆਂ ਨੂੰ ਫੜ ਫੜ ਕੇ ਤੁੰਨਿਆ ਜਾ ਰਿਹਾ ਹੈ। ਇਹ ਹਾਲਾਤ ਨੇ ਧਰਾਤਲ ਦੇ। ਲੁਧਿਆਣਾ ਵੈਸਟ ਦੇ ਵਿੱਚ ਖੜੇ ਆ, ਕੀ ਜਿੱਤਣਗੇ ਜਾਂ ਨਹੀਂ ਸਮਾਂ ਬਿਆਨ ਕਰੂਗਾ। ਧੰਨਵਾਦ, ਸਤਿ ਸ਼੍ਰੀ ਅਕਾਲ।